ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ Study Hub Educator channel ਤੇ। ਅੱਜ ਆਪਾਂ English to Punjabi words the class ਲੈ ਕੇ ਆਏ ਹਾਂ। ਇਸ ਕਲਾਸ ਵਿੱਚ ਉਹ ਵਰਡ ਸ਼ਾਮਲ ਕੀਤੇ ਗਏ ਆ ਜਿਹੜੇ ਹਰ ਰੋਜ਼ ਬੋਲਚਾਲ ਵਿੱਚ ਵਰਤੇ ਜਾਂਦੇ ਹਨ। ਉਮੀਦ ਕਰਦੇ ਹਾਂ ਕਿ ਪਹਿਲਾਂ ਵਾਲੀਆਂ ਵੀਡੀਓਜ਼ ਤੋਂ ਕਾਫੀ ਜ਼ਿਆਦਾ ਲਾਭ ਉਠਾ ਰਹੇ ਹੋਵੋਗੇ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਸੋ ਸ਼ੁਰੂ ਕਰਦੇ ਹਾਂ। ਅੱਜ ਦਾ ਪਹਿਲਾ ਵਰਡ ਹੈ ਨਥਿੰਗ। ਨਥਿੰਗ ਦਾ ਮਤਲਬ ਹੈ ਕੁਝ ਵੀ ਨਹੀਂ। ਜਿਹੜਾ ਆ ਉਚਾਰਨ ਆਪਾਂ ਇਹ ਲਿਖਿਆ ਹੋਇਆ, ਇਹ ਸਿਰਫ ਬਿਗਨਰਸ ਦੇ ਲਈ ਆ, ਕਿਉਂਕਿ ਜਿਨ੍ਹਾਂ ਨੂੰ ਬਿਲਕੁਲ ਵੀ ਪੰਜਾਬੀ ਦੇ ਵਰਡ ਜਾਂ ਇੰਗਲਿਸ਼ ਦੇ ਵਰਡਾਂ ਦਾ ਪੰਜਾਬੀ ਵਿੱਚ ਪਤਾ ਨਹੀਂਗਾ, ਤਾਂ ਇਸੇ ਕਰਕੇ ਉਹਨਾਂ ਨੂੰ ਉਚਾਰਨ ਦੇ ਲਈ ਆ ਲਿਖਿਆ ਹੋਇਆ। ਇਹਦੇ ਵਿੱਚ ਟਾਈਪਿੰਗ ਮਿਸਟੇਕਸ ਹੋ ਸਕਦੀਆਂ, ਤਾਂ ਤੁਸੀਂ ਇਹਨੂੰ ਅੰਡਰਸਟੈਂਡ ਕਰਨਾ ਵੀ ਆਪਾਂ ਇਹਨੂੰ ਬੋਲਦੇ ਕਿਵੇਂ ਆ। ਜਿਹੜੇ ਪਹਿਲਾਂ ਤੋਂ ਕੁਝ ਜਾਣਦੇ ਆ ਥੋੜ੍ਹਾ ਬਹੁਤ ਇੰਗਲਿਸ਼, ਤਾਂ ਉਹਨਾਂ ਨੂੰ ਇਹਦੇ ਵਿੱਚ ਦਿੱਕਤ ਨਹੀਂ ਆਵੇਗੀ। ਤਾਂ ਉਹਨਾਂ ਦੇ ਲਈ ਇੰਗਲਿਸ਼ ਤੋਂ ਸਿੱਧਾ ਮੀਨਿੰਗ ਜਾਣਨਾ ਜ਼ਰੂਰੀ ਆ। ਜਿਨ੍ਹਾਂ ਨੂੰ ਉਚਾਰਨ ਨਹੀਂ ਆਉਂਦਾ, ਉਹਨਾਂ ਲਈ ਇਹ ਉਚਾਰਨ ਲਿਖਿਆ। ਸੋ ਇਹ ਸੀ ਥੋੜ੍ਹਾ ਜਿਹਾ ਜਾਣਕਾਰੀ ਇਹਦੇ ਬਾਰੇ। ਅੱਗੇ ਦੇਖੋ, ਨਥਿੰਗ ਦਾ ਮਤਲਬ ਹੁੰਦਾ ਕੁਝ ਵੀ ਨਹੀਂ। ਕੁਝ ਵੀ ਨਹੀਂ ਦਾ ਮਤਲਬ ਹੈ ਵੀ ਜਿਵੇਂ ਆਪਾਂ ਨੂੰ ਕਿਸੇ ਨੇ ਕਹਿਤਾ, ਤੂੰ ਕੀ ਕਰ ਰਿਹਾ, ਆਪਾਂ ਕਹਾਂਗੇ ਨਥਿੰਗ। ਨਥਿੰਗ ਦਾ ਮਤਲਬ ਕੁਝ ਵੀ ਨਹੀਂ, ਕੁਝ ਵੀ ਨਹੀਂ ਕਰ ਰਿਹਾ। ਕਈ ਮੀਨਿੰਗ ਦੇ ਵਿੱਚ, ਕਈ ਆਪਾਂ ਸੈਂਟੈਂਸਸ ਦੇ ਵਿੱਚ ਨਥਿੰਗ ਨੂੰ ਵਰਤਦੇ ਹਾਂ, ਜਿਹਦੇ ਆਪਣੇ ਆਪ ਦੇ ਵਿੱਚ ਇੱਕ ਸੈਂਟੈਂਸ ਦਾ ਮਤਲਬ ਰੱਖਦਾ। ਨਥਿੰਗ ਕਹਿਣ ਨਾਲ ਪਤਾ ਲੱਗ ਜਾਂਦਾ ਵੀ ਕੁਝ ਵੀ ਨਹੀਂ ਕਰਦਾ। ਉਸੇ ਤਰ੍ਹਾਂ ਜਸਟ ਨਾਓ। ਜਸਟ ਨਾਓ ਦਾ ਮਤਲਬ ਬਸ ਹੁਣੇ ਹੀ, ਬਸ ਹੁਣੇ ਹੀ, ਜਸਟ ਨਾਓ। ਜਿਵੇਂ ਤੁਹਾਨੂੰ ਕੋਈ ਕਹਿ ਦੇ ਵੀ ਕਦੋਂ ਪਹੁੰਚੇਗਾ ਤੂੰ ਜਾਂ ਕੀ ਕੀ ਕਦੋਂ ਹੋਇਆ ਇਹ ਸਭ ਕੁਝ, ਤਾਂ ਆਪਾਂ ਕਹਿ ਦਾਂਗੇ just now, just now. Chill down. Chill down, ਸ਼ਾਂਤ ਰਹੋ। ਚਿਲ ਡਾਊਨ ਦਾ ਮਤਲਬ ਸ਼ਾਂਤ ਰਹੋ। ਨੈਕਸਟ ਹੈਗਾ ਜੀ hold it. Hold it, ਇਸ ਨੂੰ ਫੜੋ। ਹੋਲਡ it, ਇਸ ਨੂੰ ਫੜੋ, ਇਸ ਨੂੰ ਫੜ ਕੇ ਰੱਖੋ, ਆਪਾਂ ਕਹਾਂਗੇ ਹੋਲਡ it. ਕੋਈ ਕਿਤਾਬ ਕਾਪੀ ਫੜਾਉਣੇ ਆਪਾਂ ਹੋਲਡ it, PAN ਫੜੋ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਨੂੰ ਪਕੜ ਕੇ ਰੱਖਣਾ, ਫੜ ਕੇ ਰੱਖਣਾ, ਉਹਨੂੰ ਕਹਿ ਦਿੰਦੇ ਆਪਾਂ ਹੋਲਡ it, ਇਸ ਨੂੰ ਫੜੋ। ਮੂਵ ਬੈਕ, ਪਿੱਛੇ ਹਟੋ, ਜਾਂ ਆਪਾਂ ਕਹਾਂਗੇ ਪਿਛਾਂਹ ਹਟ ਜਾ। ਮੂਵ ਬੈਕ, ਪਿੱਛੇ ਹਟੋ। ਮਾਈ ਟਰਨ। ਮਾਈ ਟਰਨ ਦਾ ਮਤਲਬ ਮੇਰੀ ਵਾਰੀ। ਜਿਵੇਂ ਤੁਸੀਂ ਕੋਈ ਗੇਮ ਖੇਡਦੇ ਆ, ਉੱਥੇ ਲਿਖਿਆ ਹੁੰਦਾ it's your turn, ਮਤਲਬ ਤੁਹਾਡੀ ਵਾਰੀ ਹੈ ਹੁਣ। ਜਾਂ ਕਿਸੇ ਨੂੰ ਕਹਿ ਦਾਂਗੇ ਆਪਾਂ ਜੀ ਵੀ ਤੇਰੀ ਵਾਰੀ ਹੈ ਹੁਣ, ਆਪਾਂ ਕਹਾਂਗੇ it's your turn. ਤੇ ਜਦੋਂ ਆਪਣੀ ਵਾਰੀ ਆ ਤਾਂ ਆਪਾਂ ਕਹਾਂਗੇ it's my turn. My turn ਦਾ ਮਤਲਬ ਮੇਰੀ ਵਾਰੀ। ਨਾਟ ਹੇਅਰ। ਨਾਟ ਹੇਅਰ ਦਾ ਮਤਲਬ ਇੱਥੇ ਨਹੀਂ। ਨਾਟ ਹੇਅਰ, ਇੱਥੇ ਨਹੀਂ। ਜਿਵੇਂ ਕੋਈ ਤੁਹਾਨੂੰ ਕੋਈ ਪੁੱਛੇ ਵੀ ਇੱਥੇ ਕੋਈ, ਜੇ ਕਿਸੇ ਦਾ ਨਾਮ ਲੈ ਕੇ ਪੁੱਛੇ ਆਇਆ, ਤਾਂ ਆਪਾਂ ਕਹਾਂਗੇ ਨਾਟ ਹੇਅਰ, ਇੱਥੇ ਨਹੀਂ ਆਇਆ, ਨਹੀਂ, ਇੱਥੇ ਨਹੀਂ ਵੀ, ਜਾਂ ਇੱਥੇ ਇਹ ਚੀਜ਼ ਨਹੀਂ ਕਰਨੀ, ਨਾਟ ਹੇਅਰ, ਇੱਥੇ ਨਾ ਕਰੋ, ਹੋਰ ਕਿਤੇ ਜਾ ਕੇ ਕਰੋ। ਤਾਂ ਨਾਟ ਹੇਅਰ ਦਾ ਮਤਲਬ ਇੱਥੇ ਨਹੀਂ। ਨਾਟ ਅਗੇਨ। ਨਾਟ ਅਗੇਨ ਦਾ ਮਤਲਬ ਦੁਬਾਰਾ ਨਹੀਂ। ਨਾਟ ਦਾ ਮਤਲਬ ਨਹੀਂ ਤੇ ਦੁਬਾਰਾ, ਅਗੇਨ ਦਾ ਮਤਲਬ ਦੁਬਾਰਾ, ਤਾਂ ਮੀਨਿੰਗ ਕੀ ਬਣ ਗਿਆ? ਦੁਬਾਰਾ ਨਹੀਂ। ਇਹ ਭਾਵੇਂ ਦੋ ਵਰਡ ਆ, ਦੋ ਵਰਡ ਹੀ ਮਿਲ ਕੇ ਆਪਣੇ ਆਪ 'ਚ ਇੱਕ ਸੈਂਟੈਂਸ ਪੂਰਾ ਬਣਾ ਦਿੰਦੇ ਆ। ਨਾਟ ਅਗੇਨ, ਦੁਬਾਰਾ ਨਹੀਂ। ਨਾਟ ਯੂ, ਤੂੰ ਨਹੀਂ ਜਾਂ ਤੁਸੀਂ ਨਹੀਂ। ਤੂੰ ਨਹੀਂ ਜਾਂ ਤੁਸੀਂ ਨਹੀਂ। ਨਾਟ ਯੂ, ਤੁਸੀਂ ਨਹੀਂ ਜਾਂ ਤੂੰ ਨਹੀਂ। ਅੰਗਰੇਜ਼ੀ ਦੇ ਵਿੱਚ ਆਪਾਂ ਸਿਰਫ ਯੂ ਵਰਤਦੇ ਹਾਂ, ਪੰਜਾਬੀ 'ਚ ਤੂੰ ਜਾਂ ਤੁਸੀਂ ਦੋਨਾਂ ਦੇ ਲਈ ਵਰਤਦੇ ਹਾਂ ਯੂ, ਤਾਂ ਇਸ ਕਰਕੇ ਤੂੰ ਨਹੀਂ ਜਾਂ ਤੁਸੀਂ ਨਹੀਂ, not you. No more. No more ਦਾ ਮਤਲਬ ਹੋਰ ਨਹੀਂ। ਨੋ ਮੋਰ, ਹੋਰ ਨਹੀਂ। ਜਿਵੇਂ ਕੋਈ ਤੁਹਾਨੂੰ ਕੋਈ ਚੀਜ਼ ਖਾਣ ਨੂੰ ਪੁੱਛਦਾ, ਆਪਾਂ ਕਹਿੰਦੇ ਨੇ ਨੋ ਮੋਰ, ਹੋਰ ਨਹੀਂ, ਜਾਂ ਨੋ ਮੋਰ ਮਨੀ, ਮੇਰੇ ਕੋਲ ਹੋਰ ਪੈਸਾ ਨਹੀਂ, ਹੋਰ ਪੈਸਾ ਨਹੀਂ, no more money. No more time, ਹੋਰ ਟਾਈਮ ਨਹੀਂ ਦਿੱਤਾ ਜਾਵੇਗਾ, ਨੋ ਮੋਰ ਟਾਈਮ, ਇਹ ਉੱਪਰ ਹੋਰ ਟਾਈਮ ਨਹੀਂ ਮਿਲੇਗਾ, ਤਾਂ ਇਸ ਲਈ ਨੋ ਮੋਰ ਦਾ ਮਤਲਬ ਹੈ ਹੋਰ ਨਹੀਂ। ਕੁਆਇਟ ਬਿਗ, ਕੁਆਇਟ ਦਾ ਮਤਲਬ ਹੁੰਦਾ ਹੈ ਕਾਫੀ। ਕੁਆਇਟ ਬਿਗ ਦਾ ਮਤਲਬ ਕੀ ਹੁੰਦਾ? ਬਿਗ ਦਾ ਮਤਲਬ ਹੁੰਦਾ ਵੱਡਾ, ਤਾਂ ਕੁਆਇਟ ਬਿਗ ਦਾ ਮੀਨਿੰਗ ਬਣ ਗਿਆ ਕਾਫੀ ਵੱਡਾ। ਤੇ ਜੇ ਹੁਣ ਕੋਈ ਕਹੇ ਕੁਆਇਟ ਸਮਾਲ, ਤਾਂ ਬਹੁਤ ਛੋਟਾ, ਕਾਫੀ ਛੋਟਾ, ਠੀਕ ਹੈ। ਕੁਆਇਟ ਡਿਫੀਕਲਟ ਵੀ ਕਹਿ ਦਿੰਦਾ। ਜੇ ਕੋਈ ਕੁਆਇਟ ਡਿਫੀਕਲਟ ਕਹਿੰਦਾ ਤਾਂ ਡਿਫੀਕਲਟ ਦਾ ਮਤਲਬ ਹੁੰਦਾ ਮੁਸ਼ਕਿਲ, ਕੁਆਇਟ ਦਾ ਮਤਲਬ ਕਾਫੀ ਮੁਸ਼ਕਿਲ। ਕੁਆਇਟ ਡਿਫੀਕਲਟ ਕਾਫੀ ਮੁਸ਼ਕਿਲ, ਕੁਆਇਟ ਬਿਗ ਕਾਫੀ ਵੱਡਾ। ਨਾਟ ਯੈਟ, ਹਾਲੇ ਨਹੀਂ। ਨਾਟ ਯੈਟ, ਹਾਲੇ ਨਹੀਂ। ਨਾਟ ਯੈਟ, ਹਾਲੇ ਨਹੀਂ, ਹੁਣ ਤੱਕ ਨਹੀਂ। ਜਿਵੇਂ ਆਪਾਂ ਕਹਿ ਦਈਏ ਵੀ ਕੰਮ ਮੁੱਕ ਗਿਆ ਇਹ, ਤਾਂ ਕੋਈ ਕਹੂਗਾ ਨਾਟ ਯੈਟ, ਹਾਲੇ ਤੱਕ ਨਹੀਂ, ਹਾਲੇ ਨਹੀਂ ਮੁੱਕਿਆ, not yet. Dig in. Dig in ਦਾ ਮਤਲਬ ਟੁੱਟ ਪਓ। ਡਿਗ ਇਨ, ਟੁੱਟ ਪਓ। ਜਿਵੇਂ ਤੁਸੀਂ ਇੰਗਲਿਸ਼ ਸਿੱਖਣੀ ਚਾਹੁੰਦੇ ਆ, ਵਰਡ ਸਿੱਖਣੇ ਚਾਹੁੰਦੇ ਨਵੇਂ, ਤਾਂ ਡਿਗ ਇਨ, ਟੁੱਟ ਪਓ ਇਸ 'ਤੇ ਇਹ ਹੈਗਾ। ਸੋ ਅਰਲੀ। ਸੋ ਅਰਲੀ ਦਾ ਮਤਲਬ ਆ ਇੰਨੀ ਜਲਦੀ, ਬਹੁਤ ਜਲਦੀ ਹੋਣਾ ਕੁਝ ਵੀ, ਸੋ ਅਰਲੀ। ਜੇ ਇੱਥੇ ਆਪਾਂ ਲਿਖ ਦਈਏ ਸੋ ਲੇਟ, ਇੱਕ ਹੋਰ ਸੈਂਟੈਂਸ ਬਣਾਉਂਦੇ ਸੋ ਲੇਟ। ਸੋ ਲੇਟ ਦਾ ਮਤਲਬ ਬਹੁਤ ਦੇਰੀ ਨਾਲ, ਬਹੁਤ ਦੇਰ ਨਾਲ। ਸੋ ਅਰਲੀ ਬਹੁਤ ਜਲਦੀ ਜਾਂ ਇੰਨੀ ਜਲਦੀ, ਸੋ ਲੇਟ ਬਹੁਤ ਜਲਦੀ ਜਾਂ ਬਹੁਤ ਦੇਰੀ ਨਾਲ। ਮਾਈ ਮਿਸਟੇਕ। ਮਾਈ ਮਿਸਟੇਕ ਦਾ ਮਤਲਬ ਹੁੰਦਾ ਮੇਰੀ ਗਲਤੀ। ਜਿਵੇਂ ਆਪਾਂ ਕਹਿ ਦਈਏ it's my mistake, ਇਹ ਮੇਰੀ ਗਲਤੀ ਹੈ। ਇਟਸ ਲਾ ਦਿਆਂਗੇ ਮੂਹਰੇ ਤਾਂ ਬਣ ਜੂਗਾ it's my mistake, sentence ਪੂਰਾ ਬਣ ਜੂਗਾ ਇਹ ਮੇਰੀ ਗਲਤੀ ਹੈ। ਜਾਂ ਆਪਾਂ ਕਹਿ ਦਾਂਗੇ it's your mistake, ਇਹ ਤੁਹਾਡੀ ਗਲਤੀ ਹੈ। ਨੈਕਸਟ ਹੈ ਜੀ ਸਿੰਸ ਲੌਂਗ। ਸਿੰਸ ਲੌਂਗ ਦਾ ਲੰਮੇ ਸਮੇਂ ਤੋਂ ਜਾਂ ਲੰਬੇ ਸਮੇਂ ਤੋਂ। ਵੀ ਕੋਈ ਵੀ ਚੀਜ਼ ਆਪਾਂ ਕਹਿ ਦਈਏ ਇਹ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਹੈ, ਸਿੰਸ ਲੌਂਗ ਟਾਈਮ, ਵੀ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ, ਸਿੰਸ ਲੌਂਗ, ਲੰਬੇ ਸਮੇਂ ਤੋਂ। ਸੋ ਇਹ ਸੀ ਅੱਜ ਦਾ ਲਾਸਟ ਵਰਡ। ਉਮੀਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਇੰਜੋਏ ਕੀਤਾ ਹੋਣਾ, ਕੁਝ ਨਵੇਂ ਵਰਡ ਸਿੱਖੇ ਹੋਣੇ ਆ। ਬਿਗਨਰਸ ਦੇ ਲਈ ਤਾਂ ਇਹ ਵੀਡੀਓ ਕਾਫੀ ਹੈਲਪਫੁਲ ਰਹੂਗੀ। ਜਿਹੜੇ ਕੁਝ ਜਾਣਦੇ ਆ ਪਹਿਲਾਂ ਇੰਗਲਿਸ਼, ਜਿਹੜੇ ਪੁਰਾਣੇ ਵਿਊਅਰਸ ਆ, ਪਹਿਲਾਂ ਤੋਂ ਵੀਡੀਓਜ਼ ਦੇਖ ਰਹੇ ਆ, ਉਹਨਾਂ ਨੂੰ ਵੀ ਕੁਝ ਸਿੱਖਣ ਲਈ ਮਿਲਿਆ ਹੋਵੇਗਾ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਕਮੈਂਟ ਵੀ ਕਰਨੇ ਆ ਤੁਸੀਂ ਆਉਣ ਵਾਲੀਆਂ ਵੀਡੀਓਜ਼ ਕਿਸ ਤਰ੍ਹਾਂ ਦੀਆਂ ਚਾਹੁੰਦੇ ਹੋ। ਆਪਾਂ ਆਉਣ ਵਾਲੀਆਂ videos English to Punjabi sentences ਦੀਆਂ ਲੈ ਕੇ ਆ ਰਹੇ ਹਾਂ ਤੇ ਨਾਲ ਦੀ ਨਾਲ ਆਪਾਂ ਹੋਰ ਵੀ ਕੰਪੀਟੀਟਿਵ ਐਗਜ਼ਾਮਸ ਵਗੈਰਾ ਦੀ ਤਿਆਰੀ ਵੀ ਸ਼ੁਰੂ ਕਰਵਾ ਰਹੇ ਹਾਂ ਆਪਣੇ ਚੈਨਲ ਤੇ ਬਹੁਤ ਜਲਦੀ। ਤਾਂ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਹੈ ਜੀ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you, thank you all.